20 ਸਾਲ ਦੀ ਗਰੰਟੀ ਸਾਡੇ ਬੈੱਡ ਦੀ।
ਅੱਛਾ।
ਲਿਖਤ ਲਿਖਤ 20 ਸਾਲ ਦੀ ਗਰੰਟੀ। ਕੋਈ ਨਹੀਂ, ਗਾਹਕ ਨੂੰ ਸਿਰਫ ਇਹ ਕਹਿੰਦੇ, ਸਾਡੇ ਕੋਲ ਇੱਕ ਵਾਰੀ ਆਓ, ਸਾਡੀ ਕੁਆਲਿਟੀ ਚੈੱਕ ਕਰੋ ਜੀ, ਸਾਡੇ ਤੋਂ ਲਿਓ ਭਾਵੇਂ ਨਾ ਲਿਓ।
ਆ ਕੇ ਸਮਾਨ ਚੈੱਕ ਕਰੋ ਆ ਕੇ।
ਅਸੀਂ ਤਾਂ ਇਹ ਕੋਲ ਫਾਈਨੈਂਸ ਵੀ ਅਵੇਲੇਬਲ ਹੈਗਾ, ਤੁਸੀਂ ਉਸ ਤੇ ਵੀ ਲੈ ਸਕਦੇ ਹੋ, ਕੈਸ਼ ਵੀ ਲੈ ਸਕਦੇ ਹੋ।
ਬਿਲਕੁਲ ਬਿਲਕੁਲ। ਇਹ ਆਓ ਵੀ ਮਿੱਤਰੋ, ਜੇਕਰ ਤੁਸੀਂ ਵੀ ਵਧੀਆ ਕੁਆਲਿਟੀ ਦਾ ਫਰਨੀਚਰ ਤਲਾਸ਼ ਕਰ ਰਹੇ ਹੋ ਨਾ, ਤਾਂ ਅੱਜ ਜਿੱਥੇ ਤੁਹਾਨੂੰ ਲੈ ਕੇ ਆਏ ਆ ਵਧੀਆ ਕੁਆਲਿਟੀ ਦਾ ਫਰਨੀਚਰ ਮਿਲਣਾ ਤੇ ਵਾਜਬ ਜਿਹੇ ਰੇਟਾਂ ਦੇ ਉੱਤੇ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਵਾਂ, ਬਠਿੰਡਾ ਦੇ ਵਿੱਚ ਆਪਾਂ ਖੜੇ ਆ, ਕਿਲਾ ਰੋਡ ਦੇ ਉੱਤੇ ਗੁਰੂ ਨਾਨਕ ਮੈਡੀਕਲ ਦੇ ਬਿਲਕੁਲ ਸਾਹਮਣੇ ਸ਼ੋਰੂਮ ਆ ਸੁਲਤਾਨ ਫਰਨੀਚਰ ਦੇ ਨਾਂ ਤੇ। ਤੇ ਜਿੱਥੇ ਤੁਸੀਂ ਜਿਹੜਾ ਫਰਨੀਚਰ ਆ, ਹਰ ਤਰ੍ਹਾਂ ਦਾ ਫਰਨੀਚਰ, ਜਿਵੇਂ ਬੈੱਡ ਹੋ ਗਏ, ਸੋਫੇ ਹੋ ਗਏ, ਤਾਂ ਹਰ ਚੀਜ਼ ਜਿਹੜੀ ਤੁਹਾਨੂੰ ਮਿਲੂਗੀ ਬਹੁਤ ਘੱਟ ਰੇਟਾਂ ਤੇ। ਬਾਈ ਆਪਣੇ ਨਾਲ ਸੁਲਤਾਨ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਹੋ ਠੀਕ ਹੈ ਸਿਹਤਾਂ ਜੀ? ਬਾਈ ਜੀ ਬੈੱਡ ਦੇਖ ਰਹੇ ਸੀ ਨਾ, ਬਹੁਤ ਵਧੀਆ ਸ਼ਾਨਦਾਰ ਬੈੱਡ ਨੇ ਹਨਾ, ਢੋਆਂ ਢਾਈਆਂ ਪੂਰੀਆਂ ਸੋਹਣੀਆਂ ਨੇ ਇਹਨਾਂ ਦੀਆਂ ਹਨਾ। ਤੇ ਇਹ ਕੀ ਸਾਈਜ਼ ਸੂਜ ਆਪਾਂ ਮੰਨ ਲਓ ਕਿਸੇ ਨੇ ਬਣਾਉਣਾ ਤਾਂ ਬਣਾ ਕੇ ਵੀ ਦੇ ਦੇਣਾ ਆਪਾਂ, ਸਾਈਜ਼ ਕੀ ਸਿਸਟਮ ਹੁੰਦਾ?
ਪਹਿਲੇ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੂਜੀ ਗੱਲ, ਪਹਿਲੀ ਗੱਲ ਮੈਂ ਸਟਾਰਟ ਕਰੂੰਗਾ ਕਿ ਆਪਣੇ ਕੋਲ ਜਿਹੜਾ ਸਮਾਨ ਮਿਲੂਗਾ ਪ੍ਰੋਪਰ 20 ਸਾਲ ਦੀ ਗਰੰਟੀ ਵਾਲਾ ਸਮਾਨ ਮਿਲੂਗਾ ਜੀ, ਵਿਦ ਬਿੱਲ ਮਿਲੂਗਾ। ਕੋਈ ਇੱਦਾਂ ਆਫਰ ਨਹੀਂ ਹੈਗਾ ਕਿ ਪੁਰਾਣਾ ਲਿਆਓ ਜੀ 5000 ਦਾ ਕੱਟ ਦਿਆਂਗੇ ਜੀ। ਜੀ ਫ੍ਰੀ ਵਾਲਾ ਹੀ ਕੋਈ ਕੰਮ ਨਹੀਂ, ਫ੍ਰੀ ਵਾਲਾ ਕੰਮ ਹਮੇਸ਼ਾ ਮਾੜਾ ਹੁੰਦਾ ਜੀ। ਕੋਈ ਬੰਦਾ ਚਾਹ ਦਾ ਕੱਪ ਨਹੀਂ ਅੱਜ ਕੱਲ੍ਹ ਕਿਸੇ ਨੂੰ ਪੁੱਛਦਾ, ਇਹ ਹਾਲਾਤ ਇਹੋ ਜਿਹੇ ਆ।
ਹੂੰ
ਤੇ ਤੁਸੀਂ ਆਪ ਸਮਝਦਾਰ ਹੋ, ਬੈੱਡ ਨਾਲ ਗੱਦੇ ਕੌਣ ਫ੍ਰੀ ਦਿੰਦਾ ਜੀ।
ਬਿਲਕੁਲ ਬਿਲਕੁਲ।
ਸਾਡੇ ਕੋਲ ਕਸਟਮਰ ਉਹ ਆਵੇ ਜਿਹਨੂੰ ਜੈਨੂਅਨ ਚੀਜ਼ ਚਾਹੀਦੀ ਹੈ, ਜਿਹੜੀ ਹੰਢਣ ਵਾਲੀ ਹੋਵੇ। ਤੇ ਦੂਜੀ ਗੱਲ ਇਹ ਹੈ ਕਿ ਸਾਡੇ ਕੋਲ ਫਾਈਨੈਂਸ ਵੀ ਅਵੇਲੇਬਲ ਹੈਗਾ, ਤੁਸੀਂ ਉਸ 'ਤੇ ਵੀ ਲੈ ਸਕਦੇ ਹੋ, ਕੈਸ਼ ਵੀ ਲੈ ਸਕਦੇ ਹੋ।
ਇਹ ਆਪਾਂ ਦਿਖਾਈ ਵੀ ਚੱਲੀਏ ਨਾਲ ਨਾਲ ਬੈੱਡ ਹਨਾ। ਤੇ ਆ ਦੇਖੋ ਤੁਸੀਂ ਬੈੱਡ ਦੇਖੋ ਤੁਸੀਂ, ਪੂਰੇ ਵਧੀਆ ਜਿਹੜੇ ਬੈੱਡ ਤੁਹਾਨੂੰ ਮਿਲਣਗੇ। ਤੇ ਇਹ ਮੰਨ ਲਓ ਜਿਹੜਾ ਕੱਪੜਾ ਲੱਗਿਆ ਜੀ ਪਿੱਛੇ, ਆਪਦੀ ਪਸੰਦ ਦਾ ਵੀ ਲਵਾ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਵੀਰ ਜੀ, ਕੱਪੜਾ ਆਪਣੀ ਪਸੰਦ ਦਾ ਲਵਾ ਸਕਦੇ ਹੋ, ਡਿਜ਼ਾਈਨ ਆਪਣੀ ਪਸੰਦ ਦਾ ਲੈ ਸਕਦੇ ਹੋ।
ਹੂੰ
ਉਸ ਤੋਂ ਇਲਾਵਾ ਤੁਹਾਨੂੰ ਮੈਂ ਇੱਥੇ ਸਾਡੇ ਕੋਲ 150 ਬੈੱਡ ਹਮੇਸ਼ਾ ਤਿਆਰ ਮਿਲੂਗਾ।
ਅੱਛਾ।
ਇੱਦਾਂ ਨਹੀਂ ਕਿ ਆਪਣੇ ਕੋਲ ਪੰਜ ਚਾਰ ਬੈੱਡ ਪਏ ਹੋਣਗੇ, ਆਪਾਂ ਉਸੇ 'ਤੇ ਛਾਲਾਂ ਮਾਰੀ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਤੁਹਾਨੂੰ ਕੁਆਲਿਟੀ ਮਿਲੂਗੀ ਇੱਕ ਨੰਬਰ, ਰੇਟ ਮਿਲੂਗਾ ਇੱਕ ਨੰਬਰ। ਇੱਦਾਂ ਨਹੀਂ ਕਿ ਤੁਹਾਨੂੰ ਮੈਂ ਕੋਈ ਮਤਲਬ ਲਾਰੇ ਲਾਵਾਂ ਜਾਂ ਕੋਈ ਉਹ ਕਰਾਂ ਕਿ ਜਾਂ ਮੈਂ ਤੁਹਾਨੂੰ ਕੋਈ ਉਭਾਰਨ ਵਾਸਤੇ ਲੈਣ ਵਾਸਤੇ ਤੁਹਾਨੂੰ ਗੱਪ ਮਾਰ ਕਿਸੇ ਗੱਲ ਦਾ।
ਬਿਲਕੁਲ। ਤੇ ਆਹ ਬੈੱਡ ਤੁਸੀਂ ਦੇਖੋ, ਲਾਈਟਾਂ ਲੂਟਾਂ ਲੱਗੀਆਂ ਆਸੇ-ਪਾਸੇ ਤੇ ਬਹੁਤ ਸੋਹਣਾ ਬੈੱਡ ਆ। ਤੇ ਬਾਈ ਜੀ ਸਾਈਜ਼ ਵੀ ਮੰਨ ਲਓ ਮੈਨੂੰ ਆਪਦੀ ਪਸੰਦ ਦਾ ਕੋਈ ਸਾਈਜ਼ ਹੋਵੇ ਵੀ ਇੰਨੇ ਸਾਈਜ਼ ਦਾ ਸਾਨੂੰ ਬੈੱਡ ਚਾਹੀਦਾ।
ਜੀ ਸਾਈਜ਼ ਦੇ ਅਕੋਰਡਿੰਗ ਵੀ ਬਣ ਜਾਂਦਾ, ਡਿਜ਼ਾਈਨ ਦੇ ਅਕੋਰਡਿੰਗ ਵੀ ਬਣ ਜਾਂਦਾ। ਹੁਣ ਸਾਡਾ ਇੱਕ ਬੈੱਡ ਖੋਲ੍ਹ ਕੇ ਇੱਕ ਚੈੱਕ ਕਰੋ ਜੀ।
ਤੇ ਆਹ ਬੈੱਡ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ। ਤੇ ਪੂਰਾ ਮਜ਼ਬੂਤ ਜਿਹੜਾ ਆਹ ਦੇਖੋ, ਪੂਰੀ ਜਿਹੜੀ ਆਹ ਪਲਾਈ ਪਲੂਈ ਜਿਹੜੀ ਪੂਰੀ ਮੋਟੀ ਲੱਗੀ ਵੀ ਇਹਦੇ ਤੇ।
ਪਲਾਈ ਜੀ ਆਹ ਹੁਣ ਦੇਖੋ, ਪਲਾਈ ਛੱਡੋ ਨਾ, ਐ ਨਹੀਂ ਕਿ ਤੁਹਾਨੂੰ ਮੈਂ ਉੱਥੇ ਖੜਾਊਂਗਾ। ਆਮ ਕੀ ਕਰਦੇ, ਬੈੱਡ ਸਾਰਾ ਅੱਧਾ ਬੰਦ ਹੁੰਦਾ ਜੀ, ਉਹਦੇ ਵਿੱਚ ਐ ਐ ਛਾਲਾਂ ਮਾਰੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂਗਾ। ਥੱਲੇ ਤਿੰਨ ਤਿੰਨ ਡੰਡੇ ਪਾਏ ਹੁੰਦੇ ਆ ਜਾਂ ਪਾਵੇ ਲੱਗੇ ਹੁੰਦੇ ਆ।
ਅੱਛਾ।
ਸਾਡੇ ਕੋਲ ਉਹ ਸਿਸਟਮ ਨਹੀਂ, ਪ੍ਰੋਪਰ ਇੱਕੋ ਲੱਕੜ ਦਾ ਮਾਲ ਹੋਊਗਾ। ਗਿੱਟੀ ਵਾਲਾ ਬੋਰਡ, ਗੱਤਾ, ਤੂੜੀ ਵਾਲਾ ਬੋਰਡ ਅਸੀਂ ਬਿਲਕੁਲ ਵੀ ਆਪਣੀ ਦੁਕਾਨ ਦੇ ਅੰਦਰ ਵੀ ਨਹੀਂ ਵਾੜਦੇ ਜੀ।
ਅੱਛਾ ਅੱਛਾ।
ਇਹ ਉਹ ਮਾਲ ਹੈ ਜਿਹੜਾ ਤੁਸੀਂ ਲੋਕ ਘਰੇ ਮਿਸਤਰੀ ਲਗਾ ਕੇ ਮਹੀਨਾ ਮਹੀਨਾ ਖਰਾਬ ਕਰਕੇ ਉਹ ਬੈੱਡ ਬਣਦਾ ਜੋ ਅਸੀਂ ਤੁਹਾਨੂੰ ਇੱਥੇ ਬਣਿਆ ਬਣਾਇਆ ਦੇ ਰਹੇ ਹਾਂ।
ਅੱਛਾ ਬਾਈ ਜੀ, ਗਰੰਟੀ ਵਾਰੰਟੀ ਵੀ ਕੋਈ ਹੁੰਦੀ ਹੈ ਇਹਦੀ, ਮੰਨ ਲਓ ਕੋਈ ਚੀਜ਼ ਲੈ ਕੇ ਜਾਂਦਾ?
ਵੀਰ ਜੀ 20 ਸਾਲ ਦੀ ਗਰੰਟੀ ਸਾਡੇ ਬੈੱਡ ਦੀ, ਲਿਖਤ ਲਿਖਤ 20 ਸਾਲ ਦੀ ਗਰੰਟੀ, ਕੋਈ ਮੂੰਹ ਬੋਲੀ ਗਰੰਟੀ ਨਹੀਂ ਜੀ।
ਅੱਛਾ ਅੱਛਾ। ਬਾਈ ਜੀ ਜਿਹੜਾ ਸਾਰੇ ਸਮਾਨ ਦੀ ਇਕੱਲੇ ਬੈੱਡ ਦੀ ਹੋਊਗੀ?
ਨਹੀਂ, ਸਾਰੇ ਸਮਾਨ ਦੀ ਜੋ ਸਾਡੇ ਕੋਲ ਆਈਟਮ ਲਊਗਾ ਜੀ।
ਸਾਰੇ ਸਮਾਨ ਦੀ, ਜੋ ਬਾਈ ਕੋਲੋਂ ਤੁਸੀਂ ਇੱਥੋਂ ਦੁਕਾਨ ਦੇ ਵਿੱਚੋਂ ਸਮਾਨ ਲੈ ਕੇ ਜਾਓਗੇ ਨਾ, ਤਾਂ ਹਰੇਕ ਚੀਜ਼ ਦੀ ਜਿਹੜੀ ਤੁਹਾਨੂੰ ਫੁੱਲ ਬਟਾ ਫੁੱਲ ਗਰੰਟੀ ਮਿਲਣੀ ਆ।
ਜਿਵੇਂ ਆਹ ਦੇਖੋ ਨਾ, ਜਿਵੇਂ ਮੰਨ ਲਓ ਗੱਦਾ ਹੈ, ਗੱਦੇ ਦੀ 5 ਸਾਲ ਦੀ ਆਉਂਦੀ ਹੈ, ਸੋਫੇ ਦੇ ਵਿੱਚ ਗੱਦਾ ਪੈਂਦਾ ਉਹਦੀ 5 ਸਾਲ ਦੀ ਹੁੰਦੀ ਹੈ ਜੀ, ਬੈੱਡ ਦੀ ਸਾਡੀ 20 ਸਾਲ ਦੀ ਹੁੰਦੀ ਹੈ ਜੀ। ਹਰ ਚੀਜ਼ ਦੀ ਗਰੰਟੀ ਅਕੋਰਡਿੰਗਲੀ ਹੈ, ਇੱਦਾਂ ਨਹੀਂ ਹੈ ਕਿ ਤੁਹਾਨੂੰ ਮੈਂ ਬੁਲਾਉਣ ਪਿੱਛੇ ਕੋਈ ਗੱਪ ਮਾਰਦਾ ਜਾਂ ਕੋਈ ਝੂਠੀਆਂ ਆਫਰਾਂ ਜਾਂ ਕੋਈ ਗਲਤ ਗੱਲ ਉਹ ਕਰਦਾ ਜਿਹੜੀ ਮੈਂ ਕੱਲ੍ਹ ਨੂੰ ਪੂਰੀ ਨਾ ਕਰ ਸਕਾਂ।
ਮੰਨ ਲਓ ਲੱਕੜ ਦੀ ਚੀਜ਼ ਜਿਹੜੀ ਬਣਦੀ ਹੈ, ਉਹਦੀ ਗਰੰਟੀ ਤਾਂ ਉਸ ਹਿਸਾਬ ਨਾਲ ਹੀ ਹੋਊਗੀ ਨਾ, 20 ਸਾਲਾਂ ਦੀ ਗਰੰਟੀ ਹੋਊਗੀ।
ਉਹਦੀ ਸਾਡੀ 20 ਸਾਲ ਦੀ
ਤੇ ਉਸ ਤੋਂ ਬਾਅਦ ਜਿਵੇਂ ਹੁਣ ਆਹ ਗੱਦਾ, ਗੱਦੇ ਦੀ ਜਿੰਨੀ ਗਰੰਟੀ ਹੁੰਦੀ ਤੁਹਾਨੂੰ ਉਸ ਹਿਸਾਬ ਨਾਲ ਮਿਲਣੀ ਆ, 5 ਸਾਲਾਂ ਦੀ ਹੋਊਗੀ।
ਜੋ ਤੁਹਾਨੂੰ ਕੰਪਨੀ ਵੱਲੋਂ ਗਰੰਟੀ ਮਿਲੂਗੀ ਜੀ ਉਹੀ ਮਿਲੂਗੀ, ਸਾਡੀ ਮੂੰਹ ਬੋਲੀ ਗਰੰਟੀ ਨਹੀਂ ਕਿ ਹਾਂਜੀ ਲੈ ਜਾਓ ਜੀ ਖਰਾਬ ਨਹੀਂ ਹੁੰਦਾ 10 ਸਾਲ ਦੀ, 2000 ਵਾਲੇ ਗੱਦੇ ਦੀ 5 ਸਾਲ ਗਰੰਟੀ ਦਈ ਜਾਂਦੇ, ਉਹਦਾ ਕੋਈ ਫਾਇਦਾ ਨਹੀਂ।
ਤੇ ਆਹ ਦਿਖਾਈ ਚੱਲੀ ਢੋਆ, ਤੁਸੀਂ ਦੇਖੋ ਆ ਮਗਰਲੀ ਜਿਹੜੀ ਸਾਈਡ ਹੁੰਦੀ ਆ, ਵੱਡੀਆਂ ਵੱਡੀਆਂ ਜਿੱਦਾਂ ਦੀ ਵੀ ਚਾਹੀਦੀਆਂ ਹਨਾ, ਨਾਲ ਸੈਟੀ ਵਗੈਰਾ ਵੀ ਹੋਊਗੀ ਹਨਾ, ਅਲੱਗ-ਅਲੱਗ ਕਲਰ ਦੀ ਤਰ੍ਹਾਂ ਦੇ ਕਲਰ ਦੀ ਜਿਹੜੀ ਤੁਹਾਨੂੰ ਢੋ ਜਿਹੜੀ ਇੱਥੋਂ ਮਿਲ ਜਾਣੀ ਆ।
ਜਿੱਦਾਂ ਦੀ ਚਾਹੀਦੀ ਹੈ ਜੀ। ਆਹ ਦੇਖੋ ਜਿਵੇਂ ਅਲੱਗ-ਅਲੱਗ ਕਲਰ ਦੀ ਅਲੱਗ-ਅਲੱਗ।
ਉਸ ਤੋਂ ਬਾਅਦ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਅੱਗੇ ਵੀ ਜਿਹੜੇ ਆ ਬੈੱਡ ਪਏ ਨੇ ਇੱਥੇ, ਜਿਹੋ ਜਿਹੇ ਜਿੱਦਾਂ ਦਾ ਵੀ ਬੈੱਡ ਚਾਹੀਦਾ।
ਹਾਂ ਇੱਧਰ ਵੀ ਪਏ ਜੀ, ਆ ਜਾਓ ਆ ਜਾਓ।
ਕਈ ਵਾਰੀ ਹੁੰਦਾ ਕੁੜੀਆਂ ਕੋਲੇ ਡਿਜ਼ਾਈਨ ਹੁੰਦਾ, ਵਿਆਹ 'ਚ ਆਪਾਂ ਬੈੱਡ ਦੇਣਾ ਤਾਂ ਭੈਣਾਂ ਨੂੰ ਹੁੰਦਾ ਵੀ ਅਸੀਂ ਇਦਾਂ ਦੇ ਡਿਜ਼ਾਈਨ ਦਾ ਜਿਹੜਾ ਬੈੱਡ ਬਣਾਉਣਾ ਤਾਂ ਉਦਾਂ ਦਾ ਹੀ ਬਣ ਜਾਊਗਾ।
ਵੀਰ ਜੀ ਇੱਕ ਚੀਜ਼ ਤੁਹਾਨੂੰ ਮੈਂ ਹੋਰ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ, ਜਿਵੇਂ ਵਿਆਹਾਂ ਹੁਣ ਕਈ ਕਈ ਵਿਚਾਰੇ ਗੱਲਾਂ 'ਚ ਆ ਜਾਂਦਾ, ਜਿਵੇਂ 40,000 ਦੇ ਵਿੱਚ 10 ਚੀਜ਼ਾਂ, 51,000 ਦੇ ਵਿੱਚ 5 ਚੀਜ਼ਾਂ, ਅਸੀਂ ਉਹ ਵੀ ਲਾਰਾ ਨਹੀਂ ਲਾਉਂਦੇ ਕਿ ਅਗਲੇ ਨੂੰ ਕੂੜਾ ਹੀ ਦੇ ਦਈਏ, ਕਿਉਂਕਿ ਦੇਖੋ ਕੁੜੀ ਨੂੰ ਬੰਦੇ ਨੂੰ ਦੇਣਾ ਹੁੰਦਾ ਵਿਆਹ 'ਚ, ਅਗਲਾ 20 ਲੱਖ ਲਾ ਦਿੰਦਾ ਤੇ ਅਗਲਾ ਇੰਨੇ ਵਿੱਚ ਸਾਰਾ ਕੰਮ ਖਰਾਬ ਕਰਾ ਕੇ ਬਹਿ ਜਾਂਦਾ।
ਬਿਲਕੁਲ,
ਸਾਡੇ ਕੋਲ ਤਾਂ ਸਿਰਫ ਇਹ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਅਸੀਂ ਗਾਹਕ ਨੂੰ ਸਿਰਫ ਇਹ ਕਹਿੰਦੇ ਸਾਡੇ ਕੋਲ ਇੱਕ ਵਾਰੀ ਆਓ, ਸਾਡੀ ਕੁਆਲਿਟੀ ਚੈੱਕ ਕਰੋ ਜੀ, ਸਾਡੇ ਤੋਂ ਲਿਓ ਭਾਵੇਂ ਨਾ ਲਿਓ, ਅਸੀਂ ਤਾਂ ਇਹੀ ਗੱਲ ਕਰਦੇ ਹਾਂ।
ਆ ਕੇ ਸਮਾਨ ਚੈੱਕ ਕਰੋ ਆ ਕੇ। ਬਿਲਕੁਲ ਬਿਲਕੁਲ। ਤੇ ਦੇਖੋ ਤੁਸੀਂ ਸਮਾਨ ਆ ਕੇ ਇੱਥੇ ਚੈੱਕ ਕਰਕੇ ਤੁਸੀਂ ਹੋਰ ਵੀ ਕਿਤੇ ਟਰਾਈ ਕਰਿਓ ਹਨਾ, ਕੁਆਲਿਟੀ ਚੈੱਕ ਕਰਿਓ ਸਮਾਨ ਦੀ, ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਵੀ ਕਿੱਦਾਂ ਦਾ ਇਹਨਾਂ ਦੀ ਕੁਆਲਿਟੀ।
ਹਾਂ ਟਰਾਈ ਕਰੋ, ਕੋਈ ਦਿੱਕਤ ਨਹੀਂ, ਕੁਆਲਿਟੀ ਚੈੱਕ ਕਰੋ ਸਾਡੀ,
ਜਿਵੇਂ ਹੁਣ ਡਰੈਸਿੰਗ ਟੇਬਲ ਆ ਦੇਖੋ ਤੁਸੀਂ, ਬਹੁਤ ਸੋਹਣਾ ਜਿਹੜਾ ਬਣਿਆ ਹੋਇਆ, ਤਾਂ ਇਹਦੇ ਵਿੱਚ ਵੀ ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਡਰੈਸਿੰਗ ਟੇਬਲ ਜਿਹੜੇ ਤੁਸੀਂ ਬਣਾ ਸਕਦੇ ਹੋ। ਤੇ ਮਿਲੂਗਾ ਭਾਈ ਸਾਰਾ ਕੁਝ ਆਪਣੇ ਕੋਲੋਂ ਸਮਾਨ ਇੱਥੇ।
ਸਾਰਾ ਕੁਝ ਹੀ ਮਿਲੂਗਾ ਜੀ, ਬੈੱਡ, ਅਲਮਾਰੀ, ਸੋਫਾ, ਗੱਦਾ, ਪ੍ਰੈਸ ਟੇਬਲ, ਡਾਈਨਿੰਗ ਟੇਬਲ, ਜੋ ਮਰਜ਼ੀ ਲਓ ਜੀ। ਫਰਨੀ ਹੁਣ ਆਹ ਦੇਖੋ ਸਾਡੇ ਕੋਲ ਸਟਾਕ 'ਚ ਦੇਖੋ ਕਿੰਨਾ ਪਿਆ, ਹੁਣ ਇੰਨੇ ਬੈੱਡ ਅਗਲੇ ਦੁਕਾਨ 'ਚ ਨਹੀਂ ਹੁੰਦੇ ਜੀ।
ਅੱਛਾ,
ਹੁਣ ਇਹਦੇ ਨਾਲ ਜਿਹੜੇ ਮਰਜ਼ੀ ਤੁਸੀਂ ਉਹ ਲਗਾਓ, ਆਖੋ ਜਿਹੜਾ ਮਰਜ਼ੀ।
ਬਿਲਕੁਲ ਬਿਲਕੁਲ। ਆਹ ਦਿਖਾ ਦੀ ਚੱਲੀ ਹਨਾ, ਦੇਖੋ ਪਿੱਛੇ ਜਿੱਦਾਂ ਦਾ ਵੀ ਤੁਹਾਨੂੰ ਕੱਪੜਾ ਚਾਹੀਦਾ, ਦੇਖੋ ਹਰੇਕ ਡਿਜ਼ਾਈਨ ਦੇ ਵਿੱਚ ਜਿੱਦਾਂ ਦੇ ਡਿਜ਼ਾਈਨ ਤੁਸੀਂ ਦੇਖੋ ਉਦਾਂ ਦਾ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਮਿਲ ਜਾਣਾ ਗਾ।
ਆਹ ਦੇਖੋ ਜੀ, ਕੱਪੜਾ ਚਾਹੀਦਾ, ਗੱਦੀ ਚਾਹੀਦੀ, ਡਿਜ਼ਾਈਨ ਦੇਖੋ ਜੀ, ਆਹ ਦੇਖੋ ਜੀ, ਲਓ ਦੇਖੋ ਜੀ, ਇੱਕ ਤੋਂ ਇੱਕ ਪਿਆ ਹੋਊਗਾ ਜੀ, ਐ ਨਹੀਂ ਕਿ ਕੋਈ ਹਲਕਾ ਮਾਲ ਹੋਊਗਾ।
ਤੇ ਪੂਰੀ ਨਾਲੇ ਗਰੰਟੀ ਨਾਲ ਚੀਜ਼ ਮਿਲਣੀ ਹੈ, ਐਵੇਂ ਨਹੀਂ ਹੈਗਾ ਵੀ ਚੀਜ਼ ਲੈ ਗਈ ਠੀਕ ਆ, ਉਸ ਤੋਂ ਬਾਅਦ ਕਿਸੇ ਨੇ ਪੁੱਛਣਾ ਨਹੀਂਗਾ, ਪੂਰੀ ਗਰੰਟੀ ਨਾਲ ਚੀਜ਼ ਮਿਲਣੀ ਆ।
ਹਾਂ
ਹੁਣ ਟੀਵੀ ਪੈਨਲ ਦੇਖੋ ਤੁਸੀਂ ਤੇ
ਇਹ ਵਿਦ ਡਰੈਸਿੰਗ ਟੇਬਲ ਆਉਂਦਾ ਜੀ ਆਪਣੇ ਕੋਲ, ਅਲੱਗ ਡਰੈਸਿੰਗ ਟੇਬਲ ਲੈਣ ਦੀ ਲੋੜ ਨਹੀਂ ਜੀ।
ਅੱਛਾ ਅੱਛਾ, ਡਰੈਸਿੰਗ ਟੇਬਲ ਵਿੱਚ ਹੀ ਹੈ ਇਹਦੇ, ਤੁਸੀਂ ਦੇਖੋ ਹਨਾ।
ਹਾਂ ਵਿੱਚ ਹੀ ਹੈ ਜੀ, ਪਿੱਛੇ ਕਬਰਡ ਬਣਿਆ ਹੋਇਆ, ਥੱਲੇ ਡਰਾਅਰ ਬਣੇ ਹੋਏ ਆ ਜੀ, ਹਰ ਚੀਜ਼ ਇੱਕ ਨੰਬਰ ਹੋਊਗੀ ਜੀ।
ਤੇ ਆਹ ਦੇਖੋ, ਹਾਂ, ਤੇ ਮੰਨ ਲਓ ਤੁਸੀਂ ਕੋਈ ਵੀ ਚੀਜ਼ ਬਣਾਉਣੀ ਤਾਂ ਉਸ ਤੁਹਾਡੇ ਹਿਸਾਬ ਦੇ ਨਾਲ, ਘਰ ਦੇ ਹਿਸਾਬ ਨਾਲ, ਤੁਹਾਡੇ ਕਮਰੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਜਿਹੜੀ ਬਾਈ ਉਹਨਾਂ ਨੇ ਇੱਥੇ ਤੁਹਾਨੂੰ ਹਰੇਕ ਚੀਜ਼ ਜਿਹੜੀ ਬਣਾ ਕੇ ਇੱਥੋਂ ਦੇ ਦੇਣੀ ਆ। ਚਾਹੇ ਸੋਫਾ ਲੈ ਲਓ, ਚਾਹੇ ਬੈੱਡ ਲੈ ਲਓ, ਡਰੈਸਿੰਗ ਟੇਬਲ, ਅਲਮਾਰੀ, ਜਿਹੜੀਆਂ ਚੀਜ਼ਾਂ ਇਹ ਤੁਹਾਨੂੰ ਘਰ ਦੇ ਵਿੱਚ ਆਪਾਂ ਵਿਆਹ ਦੇ ਵਿੱਚ ਦਿੰਦੇ ਆ ਤਾਂ ਸਾਰੀਆਂ ਚੀਜ਼ਾਂ ਟੋਟਲੀ ਇੱਥੋਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਸ਼ੀਟ ਦੇਖੋ ਜਿਹੜੇ ਮਰਜ਼ੀ ਲਵਾ ਸਕਦੇ ਹੋ, ਬਾਕੀ ਡਿਜ਼ਾਈਨਿੰਗ ਆਪਣੇ ਕੋਲ ਬਹੁਤ ਸੋਹਣੀ ਹੋਏਗੀ, ਡਿਜ਼ਾਈਨ ਅਲੱਗ ਤੋਂ ਅਲੱਗ ਹੋਣਗੇ, ਬਾਜ਼ਾਰ ਤੋਂ ਹਟ ਕੇ ਆਈਟਮ ਹੋਊਗੀ ਜੀ।
ਅੱਛਾ,
ਦੂਜੀ ਗੱਲ
ਤੇ ਹਾਂ ਡਿਜ਼ਾਈਨ ਤੁਸੀਂ ਦੇਖੋ ਇੱਕ ਤੋਂ ਇੱਕ ਸੋਹਣਾ ਮਿਲਣਾ। ਜਿਵੇਂ ਹੁਣ ਆਹ ਡਿਜ਼ਾਈਨ ਦੇਖੋ ਤੁਸੀਂ ਹਨਾ, ਪੂਰਾ ਸੋਹਣਾ ਗਾ। ਉਸ ਤੋਂ ਬਾਅਦ ਉਹ ਵਾਲਾ ਡਿਜ਼ਾਈਨ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਦੇ ਵਿੱਚ ਤੁਹਾਨੂੰ ਜਿਹੜੇ ਇਹ ਬੈੱਡ ਮਿਲਣੇ ਆ।
ਸਾਰੇ ਡਿਜ਼ਾਈਨ ਦੇਖੋ ਜੀ ਪੂਰੇ ਇੱਕ ਤੋਂ ਇੱਕ।
ਉਸ ਤੋਂ ਬਾਅਦ ਅਲਮਾਰੀਆਂ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਅਲਮਾਰੀਆਂ ਲੱਗੀਆਂ ਪਈਆਂ ਨੇ।
ਉਸ ਤੋਂ ਬਾਅਦ ਅਲਮਾਰੀਆਂ ਦੇਖੋ ਜੀ, ਡਿਫਰੈਂਟ ਡਿਫਰੈਂਟ ਅਲਮਾਰੀਆਂ, ਆਪਣੇ ਕਮਰੇ ਅਕੋਰਡਿੰਗ ਤੁਸੀਂ ਕਬਰਡ ਵੀ ਬਣਵਾ ਸਕਦੇ ਹੋ।
ਤੇ ਅੱਛਾ,
ਐਦਾਂ ਨਹੀਂ ਕਿ ਤੁਸੀਂ ਇੱਦਾਂ ਹੀ ਮਿਲਣਗੀਆਂ, ਤੁਸੀਂ ਆਪਣੇ ਸਾਈਜ਼ ਦੇਖ ਕੇ ਉਸ ਹਿਸਾਬ ਨਾਲ ਤੁਸੀਂ ਸਾਈਜ਼ ਦੇ ਅਕੋਰਡਿੰਗ ਬਣਵਾ ਸਕਦੇ ਹੋ।
ਅੱਛਾ, ਵੀ ਤੁਹਾਨੂੰ ਸਾਈਜ਼ ਦੱਸ ਦੇਣ ਵੀ ਸਾਨੂੰ ਇਦਾਂ ਦਾ ਸਾਈਜ਼ ਚਾਹੀਦਾ, ਉਸ ਹਿਸਾਬ ਨਾਲ ਤੁਸੀਂ ਬਣਾ ਕੇ ਦੇ ਦਿਓਗੇ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤਾਂ ਆਹ ਅਲਮਾਰੀਆਂ ਤੁਸੀਂ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਅਲਮਾਰੀਆਂ ਤੁਹਾਨੂੰ ਇੱਥੋਂ ਮਿਲਣੀਆਂ ਨੇ।
ਜਿਵੇਂ ਆਹ ਦੇਖੋ, ਸਲਾਈਡਰ ਅਲਮਾਰੀ ਆਉਂਦੀ ਆਪਣੇ ਕੋਲ, ਜਗ੍ਹਾ ਘੱਟ ਰੋਕਦੀ ਹੈ ਜੀ।
ਹਨਾ, ਸਲਾਈਡਰ ਵਾਲੀ ਜਗ੍ਹਾ ਘੱਟ ਹੁੰਦੀ ਤਾਂ ਹਾਂ ਤੁਸੀਂ ਇਦਾਂ ਯੂਜ਼ ਕਰ ਸਕਦੇ ਹੋ, ਹਨਾ।
ਕੋਈ ਆਹ ਮਾਰਬਲ ਵਾਲੀ ਆ ਗਈ ਜੀ, ਕੋਈ LED panel ਆ ਗਏ ਜੀ, ਕੋਈ ਪ੍ਰੈਸ ਟੇਬਲ ਆ ਗਏ ਜੀ।
ਤੇ ਹਾਂ, LED panel ਵੀ ਤੁਸੀਂ ਦੇਖੋ। ਤਾਂ ਹਰੇਕ ਚੀਜ਼ ਜਿਹੜੀ ਹੈ ਦੇਖੋ, ਪ੍ਰੈਸ ਟੇਬਲ ਵੀ ਤੁਹਾਨੂੰ ਮਿਲਣਾ, ਛੋਟੀਆਂ ਅਲਮਾਰੀਆਂ ਬੱਚਿਆਂ ਦੀਆਂ ਜਿਹੜੀਆਂ ਉਹ ਵੀ ਤੁਹਾਨੂੰ ਇੱਥੋਂ ਮਿਲਣੀਆਂ ਨੇ ਤੇ ਵਧੀਆ ਕੁਆਲਿਟੀ ਦੇ ਵਿੱਚ, ਹਨਾ। ਆ ਦੇਖੋ, ਜੇ ਮੰਨ ਲਓ ਇਕੱਲੇ ਤੁਸੀਂ ਪੀਜੀ 'ਚ ਕਿਤੇ ਰਹਿੰਦੇ ਹੋ ਤਾਂ ਉੱਥੇ ਵੀ ਯੂਜ਼ ਕਰ ਸਕਦੇ ਹੋ, ਤਾਂ ਜਾਂ ਬੱਚਿਆਂ ਵਾਸਤੇ ਸਪੈਸ਼ਲ ਜਿਹੜੀਆਂ ਅਲਮਾਰੀਆਂ। ਉਸ ਤੋਂ ਬਾਅਦ ਆ ਡਰੈਸਿੰਗ ਟੇਬਲ ਵਾਲੀ ਵਿੱਚ ਹੀ ਆ ਡਰੈਸਿੰਗ ਆ ਗਿਆ ਇਹਦੇ। ਤੇ ਅਲਮਾਰੀ ਤੁਸੀਂ ਦੇਖੋ ਨਾ, ਪੂਰੀ ਖੁੱਲੀ ਡੁੱਲੀ ਅਲਮਾਰੀ, ਲੋਕਰ ਸਾਰਾ ਕੁਝ ਲਾ ਕੇ ਦਿੰਦੇ ਹੋ ਜੀ ਬੱਚਿਆਂ ਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਤੇ ਦੇਖੋ ਤੁਸੀਂ ਪੂਰੇ ਉੱਤੇ ਕੰਬਲਾਂ ਕੁੰਬਲਾਂ ਵਾਲਾ ਕਿਆ ਸਿਸਟਮ ਹੈ ਜੀ?
ਹਾਂਜੀ ਹਾਂਜੀ ਹਾਂਜੀ, ਉੱਪਰ ਕੰਬਲ।
ਤੇ ਉੱਪਰ ਤੁਸੀਂ ਆਹ ਕੰਬਲ ਵਗੈਰਾ ਰੱਖਣੇ ਨੇ ਤੁਸੀਂ ਉਹ ਵੀ ਰੱਖ ਸਕਦੇ ਹੋ। ਤੇ ਆ ਇਹਦਾ ਸਾਈਜ਼ ਵੱਡਾ ਲੱਗਦਾ ਨਾ।
ਇਹ ਸਾਈਜ਼ ਵੱਡਾ ਹੀ ਡਰੈਸਿੰਗ ਟੇਬਲ ਵਾਲਾ ਮਾਡਲ ਹੈ, ਇੱਥੇ ਸ਼ੀਸ਼ਾ ਲੱਗ ਜਾਂਦਾ।
ਅੱਛਾ
ਇਹ ਤਾਂ ਨਹੀਂ ਲਾਉਂਦੇ, ਕਈ ਵਾਰੀ ਅਗਲੇ ਨੇ ਨਹੀਂ ਲਗਵਾਉਣਾ ਹੁੰਦਾ, ਉਹ ਉਸ ਤੋਂ ਬਾਅਦ ਕਸਟਮਾਈਜ਼ ਉਸ ਹਿਸਾਬ ਨਾਲ ਕਰ ਦਿੰਦੇ ਜੀ।
ਅੱਛਾ, ਇਹ ਕਿੰਨਾ ਸਾਈਜ਼ ਹੋਊਗਾ ਇਹਦਾ ਅਲਮਾਰੀ ਦਾ ਵੈਸੇ?
ਇਹ 5 ਫੁੱਟ ਚੌੜੀ ਹੈ ਜੀ, 7 ਫੁੱਟ ਉੱਚੀ ਹੈ।
ਅੱਛਾ, ਤੇ ਦਰਾਜ ਦਰੂਜ ਦੇਖੋ ਤੁਸੀਂ ਬਹੁਤ ਲੱਗੇ ਨੇ ਇਹਦੇ ਵਿੱਚ, ਤਿੰਨ ਤਾਂ ਅੱਜ ਕੁਛ ਮਰਜ਼ੀ ਰੱਖੀ ਜਾਓ, ਹਨਾ।
ਕਲਰ ਐਸੇ ਬਹੁਤ ਮਿਲ ਜਾਣਗੇ ਜੀ।
ਤੇ ਊਂ ਵੀ ਮਤਲਬ ਖਾਸੀ ਵੱਡੀ ਲੱਗਦੀ ਹੈ ਨਾ ਦੇਖਣ 'ਚ ਵੀ।
ਹਾਂਜੀ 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 ਹਾਂਜੀ।
ਤੇ ਅੰਦਰ ਵੀ ਦੇਖੋ ਸਪੇਸ ਦੇਖੋ ਤੁਸੀਂ, ਪੂਰੀ ਖੁੱਲੀ ਜਿਹੜੀ ਸਪੇਸ ਇਹਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ।
ਬਾਕੀ ਜੀ ਮੈਂ ਇੱਕ ਤੁਹਾਨੂੰ ਦੁਬਾਰਾ ਫਿਰ ਰਿਪੀਟ ਗੱਲ ਕਰੂੰਗਾ, ਸਮਾਨ ਲਿਓ ਭਾਵੇਂ ਨਾ ਲਓ, ਇੱਕ ਵਾਰੀ ਸਾਡੇ ਕੋਲ ਟਰਾਈ ਜ਼ਰੂਰ ਕਰੋ, ਸਾਡੀ ਕੁਆਲਿਟੀ ਦੇਖੋ ਕਿ ਅਸੀਂ ਜੋ ਕਹਿ ਰਹੇ ਹਾਂ ਉਹ ਦੇ ਰਹੇ ਹਾਂ ਜਾਂ ਨਹੀਂ ਦੇ ਰਹੇ। ਬੈੱਡ ਨਾਲ ਗੱਦੇ ਫਰੀ ਹੈ, ਤੁਸੀਂ ਭੱਜੇ ਚੱਲੇ ਆਓਗੇ, ਤੁਹਾਨੂੰ ਕੁਆਲਿਟੀ ਮਤਲਬ ਕਿ ਅੱਕ ਕੇ ਆਪਣੇ ਆਪ ਅੱਖਾਂ ਅੱਗੇ ਪੱਟੀ ਬੰਨੀ ਜਾਂਦੀ ਗਾਹਕ ਦੇ, ਜੋ ਕਹਿੰਦਾ ਉਹ ਫਰੀ ਹੈ ਜੀ, ਉਹ ਫਰੀ ਹੈ, ਕਿਉਂਕਿ ਤੇਲ ਤਾਂ ਤਿਲਾਂ 'ਚੋਂ ਨਿਕਲਣਾ ਜੀ। ਤੁਸੀਂ ਆਪ ਸਮਝਦਾਰ ਹੋ, ਮੇਰੇ ਤੋਂ ਗਾਹਕ ਵੱਧ ਸਮਝਦਾਰ ਹੈ। ਗਾਹਕ ਸਾਡਾ ਪਰਮਾਤਮਾ ਰੂਪ ਹੁੰਦਾ, ਅਸੀਂ ਉਸ ਚੀਜ਼ ਨੂੰ ਝੂਠ ਨਹੀਂ ਮਾਰਨਾ ਚਾਹੁੰਦੇ ਜੀ।
ਬਿਲਕੁਲ ਬਿਲਕੁਲ। ਤਾਂ ਚੀਜ਼ ਲੈਣੀ ਹੈ ਚਾਹੇ ਨਹੀਂ ਲੈਣੀ, ਉਹ ਤੁਹਾਡੇ ਤੇ ਡਿਪੈਂਡ ਆ। ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰਿਓ ਦੁਕਾਨ ਦੇ ਉੱਤੇ, ਇੱਥੇ ਆ ਕੇ ਤੁਸੀਂ ਚੈੱਕ ਕਰੋਗੇ ਸਮਾਨ ਦਾ, ਫੇਰ ਹੀ ਪਤਾ ਲੱਗੂਗਾ ਵੀ ਵਾਕਈ ਕੁਆਲਿਟੀ ਵਾਲੀ ਚੀਜ਼ ਹੈਗੀ ਆ। ਤੇ ਨਾਲੇ ਉਹਦੀ ਤੁਹਾਨੂੰ ਗਾਰੰਟੀ ਵੀ ਮਿਲਣੀ ਹੈ, ਹਰੇਕ ਸਮਾਨ ਦੀ ਜਿਹੜੀ ਅੱਡੋ ਅੱਡ ਗਾਰੰਟੀ ਹੈ ਬਾਈ ਦੀ, ਹਨਾ। ਜਿਵੇਂ ਆ ਗੱਦੇ ਹੋ ਗਏ, ਉਹਦੇ ਵੀ 5 ਸਾਲਾਂ ਦੀ, ਸੋਫੇ ਦੀ ਗੱਦੀ ਉਹਦੀ 5 ਸਾਲਾਂ ਦੀ, ਤੇ ਜਿਹੜਾ ਬੈੱਡ ਹੋਊਗਾ ਲੱਕੜ ਦਾ ਜਿਹੜਾ ਸਮਾਨ ਹੈਗਾ ਉਹਦੀ ਜਿਹੜੀ 20 ਸਾਲਾਂ ਦੀ ਗਾਰੰਟੀ ਬਾਈ ਉਹਨਾਂ ਵੱਲੋਂ ਦਿੱਤੀ ਜਾਣੀ ਹੈ। ਤੇ ਇੱਕ ਵਾਰੀ ਦੁਕਾਨ ਦੇ ਉੱਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਭਾਜੀ, ਆਪਣੀ ਲੋਕੇਸ਼ਨ ਕੀ ਹੈ ਪ੍ਰੋਪਰ?
ਆਪਣੀ ਵੀਰ ਜੀ Guru Nanak medical hall near ਆਪਣਾ ਜੋ ਆਪਾਂ ਕਿਲ੍ਹੇ ਦੇ ਗੇਟ ਤੋਂ ਉਧਰ ਕਿਲ੍ਹਾ road near Guru Nanak medical hall, Sultan furniture ਜੀ।
ਅੱਛਾ, ਤਾਂ ਮੈਡੀਕਲ ਦੇ ਬਿਲਕੁਲ ਜਿਹੜੀ ਸਾਹਮਣੇ ਸ਼ੋਰੂਮ ਹੈਗਾ, ਤਾਂ ਜਦੋਂ ਵੀ ਤੁਸੀਂ ਆਉਣਾ ਥੱਲੇ ਨੰਬਰ ਆਪਾਂ ਲਿਖ ਦਾਂਗੇ, ਤਾਂ ਨੰਬਰ ਤੇ ਤੁਸੀਂ ਕਾਲ ਕਰਕੇ ਭਾਜੀ ਉਹਨਾਂ ਕੋਲ ਇੱਥੇ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।